ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਸੇਵਾ ਨਿਭਾ ਰਹੇ ਸੁਖਬੀਰ ਸਿੰਘ ਬਾਦਲ ਤੇ ਨਰਾਇਣ ਸਿੰਘ ਚੌੜਾ ਨਾਂ ਦੇ ਸ਼ਖਸ ਨੇ ਹਮਲਾ ਕਰ ਦਿੱਤਾ ਤੇ ਗੋਲੀ ਚਲਾ ਦਿੱਤੀ, ਪਰ ਇਸ ਹਮਲੇ ਵਿੱਚ ਸੁਖਬੀਰ ਸਿੰਘ ਬਾਦਲ ਵਾਲ-ਵਾਲ ਬਚੇ ਨੇ। ਉਸ ਤੋਂ ਬਾਅਦ ਹੁਣ ਚੌੜਾ ਪੁਲਿਸ ਰਿਮਾਂਡ ਤੇ ਚੱਲ ਰਿਹਾ ਹੈ। ਇਸ ਦੌਰਾਨ ਮੁੱਢਲੀ ਪੁੱਛਗਿੱਛ ਦੇ ਵਿੱਚ ਬਹੁਤ ਵੱਡੇ ਖੁਲਾਸੇ ਸਾਹਮਣੇ ਆਏ ਨੇ। ਤੁਹਾਨੂੰ ਦੱਸ ਦਈਏ ਕਿ ਜਾਣਕਾਰੀ ਅਨੁਸਾਰ ਅੱਤਵਾਦੀ ਗਤੀਵਿਧੀਆਂ 'ਚ ਸ਼ਾਮਲ ਚੌੜਾ ਨੇ sukhbir badal ਨੂੰ ਮਾਰਨ ਦੀ ਯੋਜਨਾ ਇਕੱਲੇ ਹੀ ਬਣਾਈ ਸੀ। ਸ਼ੁਰੂਆਤੀ ਜਾਂਚ ਤੋਂ ਵੀ ਪਤਾ ਲੱਗਿਆ ਕਿ ਉਹ ਇਕੱਲਾ ਹੀ ਹਰਿਮੰਦਰ ਸਾਹਿਬ ਪਹੁੰਚਿਆ ਸੀ। ਜਾਂਚ ਨੇ ਇਹ ਵੀ ਗੱਲ ਤੋਂ ਇਨਕਾਰ ਨਹੀਂ ਕੀਤਾ ਕਿ ਇਸ ਪਿੱਛੇ ਕੋਈ ਵੀ ਵੱਡੀ ਸਾਜ਼ਿਸ਼ ਹੋ ਸਕਦੀ ਹੈ। ਨਰਾਇਣ ਸਿੰਘ ਚੌੜਾ ਤੀਹ ਤੋਂ ਵੱਧ ਅੱਤਵਾਦੀ ਗਤੀਵਿਧੀਆਂ ਵਿੱਚ ਸ਼ਾਮਲ ਪਾਇਆ ਗਿਆ ਹੈ ਅਤੇ ਉਸ ਖਿਲਾਫ ਕੇਸ ਵੀ ਦਰਜ ਨੇ। ਅਦਾਲਤ ਵੱਲੋਂ ਸੁਖਬੀਰ ਸਿੰਘ ਬਾਦਲ ਨੂੰ ਸਜ਼ਾ ਸੁਣਾਏ ਜਾਣ ਤੋਂ ਬਾਅਦ ਹੀ ਉਸਨੇ ਹਮਲੇ ਦੀ ਯੋਜਨਾ ਬਣਾਈ ਸੀ। ਇੱਕ ਸੀਨੀਅਰ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਚੌੜਾ ਪਹਿਲਾਂ ਵੀ ਅੱਤਵਾਦੀ ਰਹਿ ਚੁੱਕਾ ਹੈ, ਇਸ ਲਈ ਉਸ ਕੋਲੋਂ ਪੁੱਛ ਪੜਤਾਲ ਦੌਰਾਨ ਸਭ ਕੁਝ ਉਜਾਗਰ ਕਰਨਾ ਆਸਾਨ ਨਹੀਂ ਹੈਗਾ। ਹੁਣ ਇਹ ਹੁਣ ਤੱਕ ਇਹ ਗੱਲ ਸਾਹਮਣੇ ਆਈ ਹੈ ਕਿ ਉਸਨੇ ਇਹ ਹਮਲਾ ਕਿਸੇ ਦੇ ਕਹਿਣ ਤੇ ਨਹੀਂ ਕੀਤਾ, ਸਗੋਂ ਆਪਣੇ ਮਨ ਦੇ ਵਿੱਚ ਹੀ ਇਸ ਹਮਲੇ ਨੂੰ ਅੰਜਾਮ ਦੇਣ ਲਈ ਆਇਆ ਸੀ। ਉਹਨਾਂ ਮਹਿਸੂਸ ਕੀਤਾ ਕਿ ਸੁਖਬੀਰ ਸਿੰਘ ਬਾਦਲ ਨੂੰ ਜੋ ਸਜ਼ਾ ਦਿੱਤੀ ਗਈ ਹੈ ਉਹ ਬਹੁਤ ਘੱਟ ਹੈ, ਜਿਸ ਕਾਰਨ ਉਸਦੇ ਮਨ ਵਿੱਚ ਗੁੱਸਾ ਆਇਆ ਤੇ ਉਸਨੇ ਯੋਜਨਾ ਬਣਾਈ ਕਿ sukhbir badal ਨੂੰ ਗੋਲੀ ਮਾਰ ਦਿੱਤੀ ਜਾਵੇ। ਇਹ ਵੀ ਦੱਸ ਦਈਏ ਕਿ ਪੁਲਿਸ ਸਾਹਮਣੇ ਦਿੱਤੇ ਬਿਆਨ ਦੀ ਕੋਈ ਕੀਮਤ ਨਹੀਂ ਹੁੰਦੀ ਜਦੋਂ ਤੱਕ ਦੋਸ਼ੀ ਅਦਾਲਤ ਸਾਹਮਣੇ ਉਹੀ ਗੱਲ ਨੂੰ ਨਹੀਂ ਦੁਹਰਾਉਂਦਾ। ਵੀਰਵਾਰ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਆਗੂ ਨੇ ਸੀਸੀਟੀਵੀ ਫੁਟੇਜ ਦਿਖਾਉਂਦੇ ਹੋਏ ਦਾਅਵਾ ਕੀਤਾ ਕਿ ਚੌੜਾ ਐਸਪੀ ਹਰਪਾਲ ਦੇ ਸੰਪਰਕ ਵਿੱਚ ਸੀ। ਐਸਪੀ ਹਰਿਮੰਦਰ ਸਾਹਿਬ ਦੇ ਬਾਹਰ ਸੁਰੱਖਿਆ ਪ੍ਰਬੰਧਾਂ ਦੀ ਦੇਖਰੇਖ ਕਰ ਰਹੇ ਸਨ। ਵਿਕਰਮ ਮਜੀਠੀਆ ਨੇ ਵੀਡੀਓ ਦਿਖਾਉਂਦੇ ਹੋਏ ਕਿਹਾ ਹੈ ਕਿ ਐਸਪੀ ਦੇ ਚੌੜਾ ਨਾਲ ਚੰਗੇ ਸਬੰਧ ਨੇ। ਇਹ ਜਾਣਦੇ ਹੋਏ ਕਿ ਉਹ ਅੱਤਵਾਦੀ ਪਿਛੋਕੜ ਦਾ ਵਿਅਕਤੀ ਸੀ, ਉਸ ਨਾਲ ਦੋਸਤੀ ਕੀਤੀ ਗਈ। ਉਹਨਾਂ ਕਿਹਾ ਹੈ ਕਿ ਇਹ ਤਾਂ ਹੋਰ ਵੀ ਵੱਡੀ ਗੱਲ ਹੈ ਕਿ ਐਸਪੀ ਹਰਪਾਲ ਨੂੰ ਸੂਚਨਾ ਦਫ਼ਤਰ ਵੱਲ ਜਾਂਦਿਆਂ ਦੇਖਿਆ ਗਿਆ। ਇਸ ਤੋਂ ਥੋੜ੍ਹੀ ਦੇਰ ਬਾਅਦ ਚੌੜਾ ਨੇ ਹਮਲਾ ਕਰ ਦਿੱਤਾ। ਅਜੇ ਤੱਕ ਇਸ ਗੱਲ ਦੀ ਵੀ ਪੁਸ਼ਟੀ ਨਹੀਂ ਹੋ ਸਕੀ ਕਿ ਜਿਹੜਾ ਚੌੜਾ ਸੀ ਪਿਸਤੌਲ ਲੈ ਕੇ ਅੰਦਰ ਦਾਖਲ ਹੋਇਆ ਸੀ ਜਾਂ ਉਸ ਨੂੰ ਅੰਦਰ ਹੀ ਕੋਈ ਪਿਸਤੌਲ ਵਾਸਤੇ ਪ੍ਰਬੰਧ ਕੀਤਾ ਗਿਆ ਸੀ। ਇਹ ਵੀ ਦੱਸ ਦਈਏ ਕਿ ਚੌੜਾ ਖਾਲਿਸਤਾਨੀ ਗਤੀਵਿਧੀਆਂ ਲਈ ਸਰਹੱਦ ਪਾਰ ਤੋਂ ਹਥਿਆਰ ਵੀ ਲਿਆਉਂਦਾ ਸੀ। ਇਹ ਵੀ ਕਿਹਾ ਜਾਂਦਾ ਹੈ ਕਿ ਉਹ ਅਜੇ ਵੀ ਖਾਲਿਸਤਾਨੀ ਸਲੀਪਰ ਸੈੱਲ ਦੇ ਸੰਪਰਕ ਵਿੱਚ ਸੀ ਅਤੇ ਸੋਸ਼ਲ ਮੀਡੀਆ ਤੇ ਅਕਾਲੀ ਦਲ ਦੇ ਵਿਰੁੱਧ ਜ਼ਹਿਰ ਉਗਲਦਾ ਰਿਹਾ, ਜਿਸ ਦੀਆਂ ਹੁਣ ਪੋਸਟਾਂ ਵੀ ਵਾਇਰਲ ਹੋ ਰਹੀਆਂ ਨੇ, ਜਿਸ ਵਿੱਚ ਉਹ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਖੂਬ ਭੜਾਸ ਕੱਢਦਾ ਨਜ਼ਰ ਆ ਰਿਹਾ ਹੈ। ਤੇ ਉਸ ਦੀ ਪਤਨੀ ਵੱਲੋਂ ਵੀ ਇਹ ਬਿਆਨ ਦਿੱਤਾ ਗਿਆ ਸੀ ਹਮਲੇ ਤੋਂ ਬਾਅਦ ਕਿ ਉਹਨਾਂ ਨੂੰ ਨਹੀਂ ਸੀ ਪਤਾ ਕਿ ਉਹ ਕਿੱਥੇ ਗਿਆ ਹੈ। ਉਹ ਕਹਿੰਦਾ ਕਿ ਕੋਈ ਸਮਾਗਮ ਹੈ, ਬਰਸੀ ਸਮਾਗਮ ਹੈ, ਉੱਥੇ ਮੈਂ ਜਾ ਰਿਹਾ, ਪਰ ਇਹ ਨਹੀਂ ਸੀ ਪਤਾ ਕਿ ਉਸਨੇ ਜਾ ਕੇ sukhbir badal ਦੇ ਉੱਤੇ ਹਮਲਾ ਕਰ ਦੇਣਾ ਹੈ। ਤਾਂ ਉਸਦੀ ਪਤਨੀ ਕਹਿੰਦੀ ਕਿ ਜੋ ਵੀ ਘਟਨਾ ਹੋਈ ਹੈ ਇਹ ਮਾੜੀ ਹੈ, ਸਾਨੂੰ ਤਾਂ ਮੀਡੀਆ ਰਾਹੀਂ ਪਤਾ ਲੱਗਿਆ ਕਿ ਉੱਥੇ ਇਹ ਘਟਨਾ ਘਟ ਚੁੱਕੀ ਹੈ। ਪਰ ਉਧਰ ਚੌੜਾ ਦੇ ਵਕੀਲ ਨੇ ਕਿਹਾ ਹੈ ਕਿ ਪੁਲਿਸ ਨੇ ਸੱਤ ਦਿਨ ਦਾ ਰਿਮਾਂਡ ਮੰਗਣ ਦੀ ਕੋਸ਼ਿਸ਼ ਕੀਤੀ, ਪਰ ਅਸੀਂ ਉਸ ਦਾ ਵਿਰੋਧ ਕੀਤਾ ਅਤੇ ਜਿਸ ਤੋਂ ਬਾਅਦ ਪੁਲਿਸ ਨੂੰ ਚੌੜਾ ਦਾ ਤਿੰਨ ਦਿਨਾਂ ਦਾ ਪੁਲਿਸ ਰਿਮਾਂਡ ਮਿਲਿਆ। ਤਿੰਨ ਦਿਨਾਂ ਵਿੱਚ ਹੋਰ ਵੀ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਹੈ, ਕਿਉਂਕਿ ਜਿਹੜਾ ਪਿਸਤੌਲ ਹੈ ਉਸ ਦੀ ਮੌਕੇ ਤੇ ਰਿਕਵਰੀ ਹੋਈ, ਜਿਸ ਦੇ ਰਾਹੀਂ ਉਸਨੇ sukhbir badal ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ। ਤਾਂ ਉਹਦੇ ਕੋਲ ਹੋਰ ਕਿਹੜੇ ਹਥਿਆਰ ਨੇ, ਕਿੱਥੋਂ ਹਥਿਆਰ ਆਉਂਦੇ ਸੀ ਜਾਂ ਉਸਦੇ ਸਬੰਧ ਕਿੱਥੇ ਤੱਕ ਨੇ, ਕਿਹੜੇ ਲੋਕਾਂ ਨਾਲ ਸਬੰਧ ਨੇ, ਕੀ ਇਹਦੇ ਪਿੱਛੇ ਕੋਈ ਸਿਆਸੀ ਸਾਜ਼ਿਸ਼ ਹੈ, ਕੋਈ ਇਹ ਸਾਜ਼ਿਸ਼ ਹੈ ਕਿ ਸੁਖ- ਇੱਥੋਂ ਤੱਕ ਕਿ ਪੁਲਿਸ ਕਮਿਸ਼ਨਰ ਨੇ ਕਹਿ ਦਿੱਤਾ ਕਿ ਇਸ ਘਟਨਾ ਦੇ ਵਿੱਚ ਇਹ ਵੀ ਜਾਂਚ ਕੀਤੀ ਜਾਏਗੀ ਕਿ ਇਹ ਘਟਨਾ ਕਿਤੇ ਅਕਾਲੀ ਦਲ ਦੇ ਵੱਲੋਂ ਖੁਦ ਤਾਂ ਨਹੀਂ ਪਲਾਨ ਕੀਤੀ ਗਈ, ਆਪਣੇ ਆਪ ਤੇ ਆਪੇ ਹਮਲਾ ਕਰਾਉਣ ਦੀ ਤਾਂ ਨਹੀਂ ਕੋਸ਼ਿਸ਼ ਕੀਤੀ ਗਈ, ਇਹਦੀ ਵੀ ਜਾਂਚ ਕੀਤੀ ਜਾਏਗੀ। ਹਰ ਐਂਗਲ ਤੋਂ ਕਾਨੂੰਨੀ ਜਾਂਚ ਹੋਏਗੀ, ਭਾਵੇਂ ਸਾਈਬਰ ਸੈੱਲ ਦੀ ਗੱਲ ਕੀਤੀ ਜਾਵੇ, ਭਾਵੇਂ ਕ੍ਰਾਈਮ ਦੇ ਹੋਰ ਪੱਖਾਂ ਦੀ ਗੱਲ ਕੀਤੀ ਜਾਵੇ, ਤਾਂ ਡੂੰਘਾਈ ਨਾਲ ਜਾਂਚ ਕਰਕੇ ਹਰ ਪੱਖ ਮੀਡੀਆ ਸਾਹਮਣੇ ਰੱਖਿਆ ਜਾਊਗਾ ਕਿ ਇਸ ਪਿੱਛੇ ਕੀ ਕੀ ਸਾਜ਼ਿਸ਼ਾਂ ਹੋਈਆਂ ਨੇ, ਕਿਵੇਂ ਹਮਲਾ ਕਰਨ ਦੀ ਯੋਜਨਾ ਬਣੀ ਤੇ ਕਿਵੇਂ ਉਹ ਸ਼ਖਸ ਹਰਮੰਦਰ ਸਾਹਿਬ ਦੇ, ਦੇ ਵਿੱਚ sukhbir badal ਦੇ ਬਿਲਕੁਲ ਨੇੜੇ ਤੱਕ ਪਹੁੰਚ ਗਿਆ। ਤਾਂ ਇਹ ਤਮਾਮ ਖੁਲਾਸੇ ਨੇ ਜਿਹੜੇ ਉਹ ਤਿੰਨ ਦਿਨਾਂ ਦੇ ਰਿਮਾਂਡ ਤੋਂ ਬਾਅਦ ਹੋਣਗੇ, ਜਿਹੜੇ ਅਸੀਂ ਸਭ ਤੋਂ ਪਹਿਲਾਂ ਤੁਹਾਡੇ ਨਾਲ ਸਾਂਝਾ ਕਰਨ ਦੀ ਕੋਸ਼ਿਸ਼ ਕਰਾਂਗੇ। ਦਿਓ ਇਜਾਜ਼ਤ, ਧੰਨਵਾਦ।